ਸਤਿ ਸ਼੍ਰੀ ਅਕਾਲ ਜੀ। ਜੋ ਸੱਚਾ ਇਸ਼ਕ ਕਰਦੇ ਨੇ, ਇਹ ਦੁਨੀਆ ਤੇ ਇਹ ਸੰਸਾਰ ਉਹਨਾਂ ਨੂੰ ਪੀੜਾਂ ਲਾਉਂਦਾ ਹੈ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਦਰਦ ਪਹੁੰਚਾਉਂਦਾ ਹੈ, ਪਰ ਜੋ ਇਸ਼ਕ ਕਰਦੇ ਨੇ ਉਹ ਇਹਨਾਂ ਪੀੜਾਂ ਦੇ ਵਿੱਚੋਂ ਵੀ ਆਨੰਦ ਲੈਂਦੇ ਨੇ। ਤੇ ਪਰ ਇਹ ਸੰਸਾਰ ਜੋ ਉਹਨਾਂ ਨੂੰ ਪੀੜਾਂ ਲਗਾ ਰਿਹਾ ਹੈ, ਇਸ ਨੂੰ ਇਸ਼ਕ ਦੀ ਸਾਰ ਨਹੀਂ ਪੈਂਦੀ, ਇਸ ਨੂੰ ਪ੍ਰੇਮ ਦੀ ਸਾਰ ਨਹੀਂ ਪੈਂਦੀ। ਇਸੇ ਇਸ਼ਕ ਦੀ ਗੱਲ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਆਪਣੀ ਇੱਕ kavita ਦੇ ਵਿੱਚ ਲਿਖਿਆ ਹੈ। ਇਸ kavita ਦਾ ਨਾਮ ਹੈ ਕੰਡਾ ਤੇ ਬੁਲਬੁਲ। ਬੁਲਬੁਲ ਇੱਕ ਪੰਛੀ ਹੁੰਦਾ ਹੈ, ਇਸ ਦੀ ਆਵਾਜ਼ ਬਹੁਤ ਮਿੱਠੀ ਹੁੰਦੀ ਹੈ ਤੇ ਇਹ ਗੁਲਾਬ ਦੇ ਫੁੱਲਾਂ ਦੇ ਨਾਲ ਇਸ ਦਾ ਬਹੁਤ ਜ਼ਿਆਦਾ ਪ੍ਰੇਮ ਹੁੰਦਾ ਹੈ। ਤੇ ਉਸ ਗੁਲਾਬ ਦੇ ਫੁੱਲਾਂ ਦਾ ਇੱਕ ਕੰਡਾ ਉਹ ਬੁਲਬੁਲ ਨੂੰ ਕੁਝ ਕਹਿ ਰਿਹਾ ਹੈ। ਉਹ ਕੀ ਕਹਿ ਰਿਹਾ ਹੈ? ਮੇਰੇ ਹੱਥ ਜੇ ਅੱਲਾ ਮੀਆਂ ਲੰਮੇ ਹੋਰ ਬਣਾਂਦਾ। ਉਹ ਕਹਿ ਰਿਹਾ ਹੈ ਕਿ ਜੇ ਅੱਲਾ ਮੀਆਂ, ਮੀਆਂ ਜਿਹੜਾ ਸ਼ਬਦ ਹੈ ਇਹ ਆਪਾਂ ਸਰਦਾਰ ਵਾਸਤੇ ਵਰਤ ਲੈਂਦੇ ਹਾਂ ਜਾਂ ਫਿਰ ਪਤੀ ਦੇ ਵਾਸਤੇ ਵੀ ਮੀਆਂ ਸ਼ਬਦ ਵਰਤ ਲਿਆ ਜਾਂਦਾ ਹੈ। ਉਹ ਕੰਡਾ ਕਹਿ ਰਿਹਾ ਹੈ ਕਿ ਜੇ ਉਹ ਅੱਲਾ ਮੀਆਂ, ਉਹ ਰੱਬ ਮੇਰੇ ਹੱਥਾਂ ਨੂੰ ਹੋਰ ਲੰਬੇ ਬਣਾਉਂਦਾ, ਮੇਰਾ ਕੰਡੇ ਦਾ ਜਿਹੜਾ ਆਕਾਰ ਹੈ ਉਹ ਹੋਰ ਵੱਡਾ ਹੁੰਦਾ, ਤਾਂ ਮੈਂ ਕੀ ਕਰਦਾ? ਗੁੱਲ ਦੇ ਨੇੜੇ ਆਈਓ ਬੁਲਬੁਲ ਪੱਲੂ ਪਕੜ ਬਹਾਂਦਾ। ਗੁੱਲ ਮਤਲਬ ਗੁਲਾਬ, ਤੂੰ ਗੁਲਾਬ ਦੇ ਨੇੜੇ ਜਦੋਂ ਆਇਆ ਕਰੇਂਗੀ ਬੁਲਬੁਲ ਤਾਂ ਮੈਂ ਤੇਰਾ ਪੱਲੂ ਫੜ ਲੈਂਦਾ ਤੇ ਤੈਨੂੰ ਆਪਣੇ ਕੋਲ ਬਿਠਾ ਲੈਂਦਾ। ਪੱਲੂ ਵੈਸੇ ਆਪਾਂ ਕਿਹਨੂੰ ਕਹਿੰਦੇ ਹਾਂ? ਜਦੋਂ ਆਪਾਂ ਕੋਈ ਜਿਹੜੇ ਵਸਤਰ ਪਹਿਨਦੇ ਹਾਂ, ਜਿਵੇਂ ਚੁੰਨੀ ਵਗੈਰਾ, ਤਾਂ ਉਹਦਾ ਜੋ ਲੜ ਹੁੰਦਾ ਹੈ ਤਾਂ ਉਸਨੂੰ ਆਪਾਂ ਪੱਲੂ ਕਹਿ ਦਿੰਦੇ ਹਾਂ। ਕਹਿੰਦਾ ਮੈਂ ਤੈਨੂੰ ਆਪਣੇ ਕੋਲ ਬਿਠਾ ਲੈਂਦਾ, ਦਿਲ ਤੇਰੇ ਵਿੱਚ ਨੋਕ ਚੋਭ ਕੇ ਖੂਨੀ ਫੁੱਲ ਖਿਡਾਂਦਾ। ਕਿ ਤੇਰੇ ਦਿਲ ਦੇ ਵਿੱਚ ਮੈਂ ਆਪਣੇ ਕੰਡੇ ਦਾ ਜੋ ਮੂਹਰਲਾ ਤਿੱਖਾ ਹਿੱਸਾ ਹੁੰਦਾ ਹੈ ਉਸ ਨੂੰ ਨੋਕ ਕਹਿੰਦੇ ਆ, ਕਿ ਉਹ ਨੋਕ ਮੈਂ ਤੇਰੇ ਦਿਲ ਦੇ ਵਿੱਚ ਚੋਭਦਾ, ਖਬੋ ਦਿੰਦਾ ਤੇ ਫੇਰ ਉਹਦੇ ਵਿੱਚੋਂ ਖੂਨ ਨਿਕਲਦਾ, ਲਹੂ ਨਿਕਲਦਾ, ਤੇ ਉਸ ਖੂਨ ਦੇ ਨਾਲ ਮੈਂ ਗੁਲਾਬ ਦੇ ਫੁੱਲ ਨੂੰ ਹੋਰ ਜ਼ਿਆਦਾ ਖਿਡਾਉਂਦਾ। ਇਸ਼ਕ ਇਸ਼ਕ ਕੂਕਣ ਦਾ ਬੁਲਬੁਲ ਤੈਨੂੰ ਮਜ਼ਾ ਚਖਾਂਦਾ। ਕਿ ਤੂੰ ਹਰ ਵੇਲੇ ਇਸ਼ਕ ਇਸ਼ਕ ਕਰਦੀ ਐ, ਗੁਲਾਬ ਦੇ ਫੁੱਲਾਂ ਦੇ ਨਾਲ ਤੇਰਾ ਬੜਾ ਪ੍ਰੇਮ ਹੈ, ਬੜਾ ਪਿਆਰ ਹੈ, ਤੇ ਤੈਨੂੰ ਇਹ ਇਸ਼ਕ ਇਸ਼ਕ ਦੀਆਂ ਗੱਲਾਂ ਕਰਨ ਦਾ ਮੈਂ ਤੈਨੂੰ ਮਜ਼ਾ ਚਖਾਉਂਦਾ ਕਿ ਤੈਨੂੰ ਪਤਾ ਲੱਗਦਾ ਕਿ ਇਹ ਪ੍ਰੇਮ ਕਰਨਾ ਜਿਹੜਾ ਹੈ ਉਹ ਸੌਖਾ ਨਹੀਂ। ਤੇ ਅੱਗੋਂ ਉਹ ਬੁਲਬੁਲ ਜਵਾਬ ਦੇ ਰਹੀ ਹੈ, ਅੱਲਾ ਨੂੰ ਜੇ ਇਵੇਂ ਭਾਵਦੀ ਉਜਰ ਨਾ ਹੁੰਦਾ ਕਾਈ। ਭਾਵਦੀ ਦਾ ਮਤਲਬ ਕਿ ਚੰਗਾ ਲੱਗਣਾ, ਉਜਰ ਦਾ ਮਤਲਬ ਇਤਰਾਜ਼ ਤੇ ਕਾਈ ਦਾ ਮਤਲਬ ਕੋਈ। ਉਹ ਬੁਲਬੁਲ ਕਹਿ ਰਹੀ ਹੈ ਕਿ ਜੇ ਅੱਲਾ ਨੂੰ, ਰੱਬ ਨੂੰ ਇਵੇਂ ਭਾਵਦਾ, ਇਵੇਂ ਚੰਗਾ ਲੱਗਦਾ ਕਿ ਤੇਰੇ ਕੰਡਿਆਂ ਨੂੰ, ਤੇਰੇ ਆਕਾਰ ਨੂੰ ਹੋਰ ਲੰਬੇ ਬਣਾਉਣਾ, ਤਾਂ ਕਹਿੰਦੇ ਕਿ ਮੈਨੂੰ ਇਹਦੇ ਵਿੱਚ ਵੀ ਕੋਈ ਵੀ ਇਤਰਾਜ਼ ਨਾ ਹੁੰਦਾ। ਦਿਲ ਵਿੱਚ ਕਰਕ ਕਿ ਦਿਲ ਵਿੱਚ ਕੰਡਾ ਜੋ ਪੁੜਦਾ ਸੁਖਦਾਈ। ਕਰਕ ਦਾ ਮਤਲਬ ਹੁੰਦਾ ਹੈ ਕਿ ਜਦੋਂ ਆਪਣੇ ਚੀਸ ਕਿਸੇ ਚੀਜ਼ ਦੀ ਚੁੱਭਵੀਂ ਪੀੜ ਜਾਂ ਚੀਸ ਹੋਵੇ ਉਸ ਨੂੰ ਆਪਾਂ ਕਰਕ ਕਹਿ ਦਿੰਨੇ ਹਾਂ। ਉਹ ਕਹਿ ਰਹੀ ਹੈ ਕਿ ਜੇ ਮੇਰੇ ਅੰਦਰ ਚਾਹੇ ਚੁੱਭਵੀਂ ਚੀਸ ਕਿਉਂ ਨਾ ਹੋ ਰਹੀ ਹੋਵੇ, ਪੀੜ ਕਿਉਂ ਨਾ ਹੋ ਰਹੀ ਹੋਵੇ, ਮੇਰੇ ਦਿਲ ਦੇ ਵਿੱਚ ਕੰਡਾ ਕਿਉਂ ਨਾ ਚੁਭਿਆ ਹੋਇਆ ਹੋਵੇ, ਪਰ ਜੋ ਚੀਜ਼ ਮੇਰੇ ਦਿਲ ਦੇ ਅੰਦਰ ਪੁੜਦੀ ਹੈ, ਪੁੜਦੀ ਦਾ ਮਤਲਬ ਖੁੱਭਦੀ ਹੈ, ਤਾਂ ਮੈਨੂੰ ਉਹ ਵੀ ਸੁਖਦਾਈ ਹੈ, ਮੈਨੂੰ ਉਹਦੇ ਵਿੱਚੋਂ ਵੀ ਸੁੱਖ ਮਿਲ ਰਿਹਾ ਹੈ। ਇਸ਼ਕ ਸ਼ਰਾਬ ਜਦੋਂ ਪੀ ਲੀਤੀ ਫਿਰ ਪੀੜੋਂ ਕੀ ਡਰਨਾ। ਉਹ ਕਹਿ ਰਹੀ ਹੈ ਕਿ ਜਦੋਂ ਇਸ਼ਕ ਹੀ ਕਰ ਲਿਆ, ਪ੍ਰੇਮ ਹੀ ਕਰ ਲਿਆ, ਫਿਰ ਪੀੜਾਂ ਦਾ ਕਾਹਦਾ ਡਰ। ਝੱਲਿਆ ਪੀੜ ਨਸ਼ਾ ਵੱਧ ਚੜ੍ਹਦਾ, ਲਾਏ ਸੋ ਰਹੇ ਅਤਾਈ। ਝੱਲਿਆ ਸ਼ਬਦ ਆਪਾਂ ਵਰਤ ਲੈਂਦੇ ਹਾਂ ਸ਼ੁਦਾਈ ਦੇ ਲਈ, ਪਾਗਲ ਦੇ ਲਈ। ਉਹ ਕਹਿ ਰਹੀ ਹੈ ਕਿ ਸ਼ੁਦਾਈ ਕੰਡਿਆ, ਜਦੋਂ ਇਸ ਇਸ਼ਕ ਦਾ ਨਸ਼ਾ ਜਦੋਂ ਚੜ੍ਹ ਜਾਂਦਾ ਹੈ ਤਾਂ ਫਿਰ ਜਿੰਨੀਆਂ ਵੀ ਤੂੰ ਪੀੜਾਂ ਮੈਨੂੰ ਲਗਾਵੇਂਗਾ ਤਾਂ ਇਸ ਹਰ ਇੱਕ ਪੀੜ ਦੇ ਨਾਲ ਇਸ਼ਕ ਦਾ ਜੋ ਨਸ਼ਾ ਹੈ ਉਹ ਹੋਰ ਦੂਣਾ ਤੀਣਾ ਹੋ ਜਾਂਦਾ ਹੈ, ਹੋਰ ਵੱਧ ਜਾਂਦਾ ਹੈ। ਪਰ ਜੋ ਇਸ ਨੂੰ ਲਾਉਂਦਾ ਹੈ ਉਹ ਅਤਾਈ ਹੀ ਰਹਿੰਦਾ ਹੈ। ਅਤਾਈ ਦਾ ਮਤਲਬ ਹੁੰਦਾ ਹੈ ਅਣਜਾਣ, ਬੇਖਬਰ, ਕਿ ਜੇ ਤੂੰ ਪੀੜਾਂ ਲਾ ਰਿਹਾ ਹੈ, ਪੀੜਾਂ ਲਾਉਣ ਵਾਲੇ ਨੂੰ ਇਸ਼ਕ ਦੀ ਖਬਰ ਨਹੀਂ, ਉਹ ਉਸ ਤੋਂ ਸਾਰੀ ਜ਼ਿੰਦਗੀ ਅਣਜਾਣ ਹੀ ਰਹਿੰਦਾ ਹੈ। ਸਤਿ ਸ਼੍ਰੀ ਅਕਾਲ ਜੀ।